ਹੈਲੋ ਮਨਪ੍ਰੀਤ, ਹੁਣ ਆਉਂਦੀ ਆਵਾਜ਼ ਤੁਹਾਨੂੰ? ਪਤਾ ਨਹੀਂ ਅੱਜ ਕੀ ਹੈਗਾ, ਹੁਣ ਜੇ ਉਹੀ ਹਾਲ ਆ ਫਿਰ। ਜੱਸਲ ਸਾਹਿਬ ਵੀ ਆ ਗਏ। ਇੱਕ ਤਾਂ ਟਿਕਣ ਹੀ ਨਹੀਂ ਦਿੰਦੇ ਭਾਈ, ਬੰਦਾ ਘੰਟਾ ਘੜੀ ਆਰਾਮ ਕਰ ਲਈ ਕੋਈ ਨਾ, ਸ਼ਾਂਤੀ ਕਿੱਥੇ ਆਉਣ ਦਿੰਦੇ ਆ ਸਾਡੇ ਘਰ 'ਚ।
ਕਾਹਦੀ ਸ਼ਾਂਤੀ ਨਹੀਂ ਆਉਣ ਦਿੰਦੇ? ਵਿਹਲੇ ਹੋ ਤੁਸੀਂ ਸਾਰੀਆਂ ਲਾਈਵ।
ਹਾਂ, ਹਾਏ ਕੀ ਹੈ? ਆਵਾਜ਼ ਨਹੀਂ ਭੈਣੇ, ਅੱਜ ਮੈਂ ਗੁੰਗ। ਨਹੀਂ, ਕੋਈ ਆਵਾਜ਼ ਨਹੀਂ ਆ ਰਹੀ। ਗੋਲ ਚੱਕਰ ਘੁੰਮਦਾ ਆਇਆ ਸੀ ਚੰਨੀ ਵੀਰਾ ਕਿ ਨਹੀਂ? ਨਹੀਂ ਆਇਆ ਦੀਦੀ, ਨਹੀਂ ਆਇਆ। ਸਰੋਜ ਦੀਦੀ, ਮੈਨੂੰ ਤੁਸੀਂ ਦੱਸੋ ਆਵਾਜ਼ ਆ ਰਹੀ ਹੈ ਕਿ ਨਹੀਂ ਆ ਰਹੀ ਤੁਹਾਨੂੰ? ਸਿਸਟਰ, ਆਵਾਜ਼ ਨਹੀਂ ਆ ਰਹੀ। ਹਾਂ, ਕੀ ਕਰਾਂ ਮੈਂ? ਹੁਣ ਆ ਰਹੀ ਆ, ਆ ਰਹੀ ਆ। ਠੀਕ ਹੈ, ਠੀਕ ਹੈ ਦੀਦੀ। ਵੈਸੇ ਸਾਰੇ ਬੋਲੇ ਐ, ਮੈਂ ਤਾਂ ਬੋਲ ਰਹੀ ਹਾਂ ਜ਼ੋਰ ਲਾ ਲਾ ਕੇ। ਬੋਲੇ ਐ, ਮੈਂ ਤਾਂ ਬੋਲ ਰਹੀ ਹਾਂ ਜ਼ੋਰ ਲਾ ਲਾ ਕੇ। ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ ਜਿਹੜੀ ਆ ਰਹੀ ਆ ਹੁਣ। ਅੱਛਾ, ਕੱਟ ਜਾਂਦੀ ਆ ਆ ਕੇ ਵਿੱਚ ਦੀ। ਚਲੋ ਦੇਖਦੇ ਹਾਂ, ਤੇਰੇ ਲਾਈਵ 'ਚ ਫਾਲਟ ਪੈ ਗਿਆ। ਹਾਂ ਭੈਣੇ, ਮੈਨੂੰ ਵੀ ਲੱਗਦਾ ਨਜ਼ਰ ਲੱਗ ਗਈ, ਲੱਗ ਗਈ ਨਜ਼ਰ। ਸਹੀ ਗੱਲ ਹੈ ਸੁਖਵੀਰ, ਰਾਜਵੀਰ ਕਹੀ ਨਹੀਂ ਮੇਰੀ ਭਤੀਜੀ ਦਾ ਨਾਂ। ਨਜ਼ਰ ਲੱਗ ਗਈ ਹੋਰ ਮੇਰੇ ਲਾਈਵ। ਮੈਂ ਨੀ ਲਾਈ ਨਜ਼ਰ ਕਿਤੇ ਗੇਜੇ ਦਾ ਨਾਮ ਲੈ। ਨਹੀਂ ਨਹੀਂ ਦੀਦੀ, ਤੁਸੀਂ ਨਹੀਂ ਲਾਈ, ਮੈਂ ਆਪ ਹੀ ਲਾ ਲਈ ਹੋਊਗੀ ਭੈਣੇ ਕਿ ਰੋਜ਼ ਲਾਈਵ ਲੈ ਵਧੀਆ ਚੱਲ ਰਿਹਾ ਹਨਾ, ਮੇਰੀ ਲੱਗ ਗਈ ਹੋਣੀ ਆ। ਮਨਪ੍ਰੀਤ, ਜੇ ਨਹੀਂ ਪ੍ਰੋਪਰ ਆਵਾਜ਼ ਆ ਰਹੀ ਤੇ ਮੈਂ ਕੱਟ ਦਿੰਨੀ ਆ ਫਿਰ ਵੀ, ਫਿਰ ਕੀ ਫਾਇਦਾ ਹਨਾ? ਮੈਨੂੰ ਦੱਸ ਦਿਓ ਤੁਸੀਂ।
ਆ ਨਹੀਂ ਕਿਹਾ ਸੁਖਵੀਰ ਨੇ, ਲਓ ਲੱਗੀ ਨਜ਼ਰ। ਆ ਜਾਂਦੀ ਆ ਕਦੇ ਕਦੇ। ਬੈਠੀ ਤਾਂ ਮੈਂ ਇੱਕ ਥਾਂ ਤੇ ਹੀ ਆ, ਗੇਜਾ ਤਾਂ ਪਹਿਲਾਂ ਹੀ ਬਦਨਾਮ ਆ। ਅੱਛਾ ਦੀਦੀ, ਸਾਨੂੰ ਸਾਰੀ ਆਵਾਜ਼ ਸੁਣ ਰਹੀ ਹੈ ਮੇਰੀ? ਸਾਰੀ ਆਵਾਜ਼ ਸੁਣ ਰਹੀ ਹੈ ਮੇਰੀ? ਕਦੇ ਆ ਜਾਂਦੀ ਆ, ਕਦੇ ਨਹੀਂ ਆਉਂਦੀ। ਗੱਲ ਹੈ ਗੁਰੀ ਦੀਦੀ, ਆ ਸੁਖਵੀਰ ਤੇ ਸਰੋਜ ਦੀਦੀ, ਆ ਸੁਖਵੀਰ ਤੇ ਸਰੋਜ ਦੀਦੀ ਬਿਨਾਂ ਲਾਈਵ ਨਹੀਂ ਚੱਲਦਾ ਹਨਾ। ਬੋਲੀ ਚੱਲ, ਬੋਲੀ ਦੀ ਬਿਨਾਂ ਲਾਈਵ ਨਹੀਂ ਚੱਲਦਾ ਹਨਾ। ਬੋਲੀ ਚੱਲ, ਬੋਲੀ ਚੱਲ, ਹਾਏ ਰੱਬਾ। ਮਨਪ੍ਰੀਤ ਦਾ ਉੱਚਾ ਸੁਣਦਾ ਹੈ, ਮਨਪ੍ਰੀਤ ਦਾ ਉੱਚਾ ਸੁਣਦਾ ਹੈ। ਦਵਿੰਦਰ ਵੀਰਾ ਸਾਰੇ ਭੱਜ ਗਏ, ਕਿੰਨੇ ਜਣੇ ਆਏ ਸੀ ਹਨਾ। ਮੈਨੂੰ ਤਾਂ ਡਬਲ ਆਵਾਜ਼ ਆਈ ਜਾਂਦੀ ਹੈ ਤੇਰੀ। ਅੱਛਾ, ਜ਼ਿਆਦਾ ਸੁਣਦਾ ਫਿਰ ਤੈਨੂੰ। ਇੱਕ ਗੱਲ ਦੋ ਦੋ ਵਾਰ ਹੋ ਰਹੀ ਹੈ। ਅੱਛਾ, ਇੱਕ ਗੱਲ ਵਾਰ ਦੋ ਦੋ ਵਾਰ ਰਿਪੀਟ ਹੋ ਰਹੀ ਆ। ਚਲੋ ਤੁਸੀਂ ਦੋ ਦੋ ਵਾਰ ਸੁਣ ਲਓ ਫਿਰ। ਕਿੱਥੇ ਫਾਲਟ ਪੈ ਗਿਆ ਅੱਜ ਅੜਿਆ? ਬਾਰ ਬਾਰ ਇੱਕ ਗੱਲ ਰਿਪੀਟ ਹੁੰਦੀ ਹੈ। ਹੱਸੀ ਜਾਓ ਬਸ, ਮੈਂ ਤੁਹਾਡੇ ਕਮੈਂਟ ਪੜ੍ਹ ਪੜ੍ਹ ਹੱਸੀ ਜਾਨੀ। ਬਸ ਕੱਟ ਦੇਣੀ। ਮਨਪ੍ਰੀਤ, ਤੂੰ ਆਇਆ ਲਾਈਵ। ਟੂਣਾ ਕਿਸੇ ਨੇ ਤੁਹਾਡੇ ਲਾਈਵ। ਮਨਪ੍ਰੀਤ, ਵਧੀਆ ਮੂਡ ਬਣਿਆ, ਸੱਚੀ ਗੱਲਾਂ ਕਰਾਂਗੇ, ਤੂੰ ਲਾਈਵ ਆ ਜਾ। ਚੱਲ ਮੈਂ ਫੇਰ ਆ ਜਾਊਂ ਬਾਅਦ ਚ, ਠੀਕ ਹੈ? ਆਉਣੀ ਹੈ ਭੈਣੇ? ਆ ਜਾ, ਅੱਜ ਤਾਂ ਸੁਖਵੀਰ ਤੇ ਸਰੋਜ ਦੀਦੀ ਦੋਨੋਂ ਆ, ਗੱਲਾਂ ਕਰਾਂਗੇ। ਹੈਂ? ਹੋ ਪਤਲੋ? ਹਾਂ ਹਾਂ ਭੈਣੇ, ਹਾਂ। ਆ ਜਾ, ਆ ਜਾ, ਹੋ ਇੱਧਰ ਕਰਦੇ ਆਂ ਗੱਲਾਂ ਫਿਰ। ਆਇਆ।